ਤੇ ਹੁਣ ਸਮਾਜ ਸੇਵਿਕਾ ਰਜਨੀ ਬਾਲਾ ਪੁੱਜੀ ਪਿੰਡ ਲੱਖਣਪਾਲ ਤੇ ਪਿੰਡ ਦੀਆਂ ਔਰਤਾਂ ਤੇ ਮੁਟਿਆਰਾਂ ਨਾਲ ਪ੍ਰਾਚੀਨ ਤਰੀਕੇ ਨਾਲ ਮਨਾਇਆ ਤੀਆਂ ਦਾ ਤਿਓਹਾਰ। ਦੱਸ ਦਈਏ ਕਿ ਤੀਆਂ ਦਾ ਤਿਓਹਾਰ ਖਾਸ ਕਰਕੇ ਔਰਤਾਂ ਤੇ ਕੁੜੀਆਂ ਵੱਲੋਂ ਮਨਾਇਆ ਜਾਂਦਾ ਹੈ। ਇਹ ਤਿਓਹਾਰ ਸਾਵਣ ਮਹੀਨੇ ਵਿੱਚ ਆਉਂਦਾ ਹੈ, ਜਦੋਂ ਮੀਂਹ, ਹਰਿਆਲੀ ਅਤੇ ਝੂਲਿਆਂ ਦਾ ਮੌਸਮ ਹੁੰਦਾ ਹੈ। ਇਸ ਦਿਨ ਕੁੜੀਆਂ ਵਿਆਹੀਆਂ ਔਰਤਾਂ ਆਪਣੇ ਸੁਖਮਈ ਵਿਆਹ ਜੀਵਨ ਦੀ ਕਾਮਨਾ ਲਈ ਵਰਤ ਵੀ ਰੱਖਦੀਆਂ ਹਨ ਅਤੇ ਆਪਣੀਆਂ ਸਹੇਲੀਆਂ ਨਾਲ ਮਿਲ ਕੇ ਝੂਲੇ ਝੂਲਦੀਆਂ ਹਨ ਤੇ ਗਿੱਧਾ ਬੋਲੀਆਂ ਪਾ ਕੇ ਖੁਸ਼ੀ ਦਾ ਤਿਓਹਾਰ ਇਜ਼ਹਾਰ ਨਾਲ ਮਨਾਉਂਦੀਆਂ ਹਨ। ਇਸੇ ਤਰ੍ਹਾਂ ਤੀਆਂ ਦਾ ਤਿਓਹਾਰ ਜ਼ਿਲ੍ਹਾ ਜਲੰਧਰ ਦੇ ਅਧੀਨ ਆਉਂਦੇ ਪਿੰਡ ਲੱਖਣਪਾਲ ਦੇ ਸਰਕਾਰੀ ਐਲੀਮੈਂਟਰੀ ਸਕੂਲ ਵਿਖੇ ਮਨਾਇਆ ਗਿਆ। ਪ੍ਰੋਗਰਾਮ ਦਾ ਆਗਾਜ਼ ਗ੍ਰਾਮ ਪੰਚਾਇਤ ਲੱਖਣਪਾਲ ਅਤੇ ਗ੍ਰਾਮ ਪੰਚਾਇਤ ਧੰਨੀ ਪਿੰਡ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਆਯੋਜਿਤ ਸਮਾਗਮ ਵਿੱਚ ਕੁੜੀਆਂ, ਨਵ ਵਿਆਹੁਤਾ ਅਤੇ ਔਰਤਾਂ ਨੇ ਸ਼ਮੂਲੀਅਤ ਕੀਤੀ ਅਤੇ ਬੋਲੀਆਂ ਪਾ ਕੇ, ਡੀਜੇ ਤੇ ਗਿੱਧਾ ਪਾ ਕੇ ਨੱਚ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਪ੍ਰੋਗਰਾਮ ਵਿੱਚ ਮੁੱਖ ਮਹਿਮਾਨ ਵਜੋਂ ਆਮ ਆਦਮੀ ਪਾਰਟੀ ਦੇ ਹਲਕਾ ਜਲੰਧਰ ਕੈਂਟ ਤੋਂ ਇੰਚਾਰਜ ਅਤੇ ਜਲੰਧਰ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਬੀਬੀ ਰਾਜਵਿੰਦਰ ਕੌਰ ਥਿਆੜਾ ਅਤੇ ਵਿਸ਼ੇਸ਼ ਮਹਿਮਾਨ ਵਜੋਂ ਉੱਘੇ ਸਮਾਜ ਸੇਵਿਕਾ ਰਜਨੀ ਬਾਲਾ ਪੁੱਜੇ। ਤੀਆਂ ਦਾ ਤਿਓਹਾਰ ਪ੍ਰੋਗਰਾਮ ਕਰਵਾਉਣ ਵਾਲੀਆਂ ਔਰਤਾਂ ਨੇ ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨ ਦਾ ਫੁੱਲਾਂ ਦੇ ਫੁੱਲ ਮਾਲਾਵਾਂ ਪਾ ਕੇ ਸਵਾਗਤ ਕੀਤਾ। ਮੁੱਖ ਮਹਿਮਾਨ ਅਤੇ ਵਿਸ਼ੇਸ਼ ਮਹਿਮਾਨ ਵਜੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਪ੍ਰੋਗਰਾਮ ਦੀ ਸ਼ੁਰੂਆਤ ਵੀ ਕੀਤੀ ਗਈ ਅਤੇ ਡੀਜੇ ਤੇ ਨੱਚ ਕੇ ਖੁਸ਼ੀ ਦਾ ਇਜ਼ਹਾਰ ਕੀਤਾ। ਇਸ ਮੌਕੇ ਤੇ ਸਮਾਗਮ ਕਰਵਾਉਣ ਵਾਲੀਆਂ ਔਰਤਾਂ ਨੇ ਮੁੱਖ ਮਹਿਮਾਨ, ਵਿਸ਼ੇਸ਼ ਮਹਿਮਾਨ, ਗ੍ਰਾਮ ਪੰਚਾਇਤ ਪਿੰਡ ਲੱਖਣਪਾਲ, ਗ੍ਰਾਮ ਪੰਚਾਇਤ ਧੰਨੀ ਪਿੰਡ ਦੇ ਸਮੁੱਚੀ ਪੰਚਾਇਤ ਨੂੰ ਸਨਮਾਨ ਚਿੰਨ੍ਹ ਭੇਂਟ ਕੀਤੇ। ਇਸ ਪ੍ਰੋਗਰਾਮ ਵਿੱਚ ਆਪਣੇ ਪਿਛੋਕੜ ਸੱਭਿਆਚਾਰ ਨੂੰ ਯਾਦ ਰੱਖਦੇ ਹੋਏ ਪੁਰਾਣੀਆਂ ਵਸਤੂਆਂ, ਜਿਨ੍ਹਾਂ ਵਿੱਚ ਚਰਖਾ, ਮਧਾਣੀ, ਛੱਜ, ਪੁਰਾਣੀਆਂ ਪੱਖੀਆਂ, ਘੜਾ ਆਦਿ ਚੀਜ਼ਾਂ ਰੱਖੀਆਂ ਗਈਆਂ, ਜੋ ਖਿੱਚ ਦਾ ਕੇਂਦਰ ਰਹੀਆਂ। ਇਸ ਮੌਕੇ ਇਲਾਕੇ ਦੀਆਂ ਔਰਤਾਂ, ਮੁਟਿਆਰਾਂ ਤੇ ਧੀਆਂ ਭੈਣਾਂ, ਬਜ਼ੁਰਗ ਮਾਤਾਵਾਂ ਮੌਜੂਦ ਰਹੀਆਂ ਤੇ ਸਾਰਿਆਂ ਨੇ ਇਸ ਤਿਉਹਾਰ ਦਾ ਆਨੰਦ ਮਾਣਿਆ। ਤੁਸੀਂ ਦੇਖ ਰਹੇ ਹੋ AAYEENA TV ਤੇ ਮੈਂ ਹਾਂ ਹਰੀਸ਼ ਭੰਡਾਰੀ। ਦੇਖਦੇ ਰਹੋ। ਅਜਿਹੀਆਂ ਹੋਰ ਖਬਰਾਂ ਦੇਖਣ ਲਈ ਸਾਡੇ YouTube channel AAYEENA TV ਨੂੰ ਹੁਣੇ ਹੀ ਕਰੋ ਸਬਸਕ੍ਰਾਈਬ ਅਤੇ ਸਾਡੇ Facebook page ਨੂੰ ਕਰੋ ਲਾਈਕ।
ਮੈਂ ਰਜਨੀ ਬਾਲਾ, ਸਮਾਜ ਸੇਵਿਕਾ। ਅੱਜ ਲੱਖਣਪਾਲਾਂ ਦੇ ਵਿੱਚ ਜਿਹੜਾ ਆ ਤੀਜ ਦਾ ਤਿਉਹਾਰ ਬੜੀ ਧੂਮ-ਧਾਮ ਦੇ ਨਾਲ ਸਰਕਾਰੀ ਸਕੂਲ ਦੇ ਵਿੱਚ ਮਨਾਇਆ ਗਿਆ ਆ। ਅੱਜ ਇੱਥੇ ਹਰ ਪੁਰਾਣਾ ਵਿਰਸਾ ਜਿਹੜਾ ਹੈ ਦਰਸਾਇਆ ਗਿਆ ਆ। ਕੁੜੀਆਂ ਨੇ ਨੱਚਿਆ, ਗਾਇਆ, ਭੰਗੜੇ ਪਾਏ, ਗਿੱਧਾ ਪਾਇਆ, ਪੀਂਘਾਂ ਝੂਟੀਆਂ। ਜਿੱਦਾਂ ਕਿ ਆਪਾਂ ਨੂੰ ਪਤਾ ਹੈ ਕਿ ਸਾਡਾ ਜਿਹੜਾ ਵਿਰਸਾ ਹੈ ਅਲੋਪ ਹੁੰਦਾ ਜਾ ਰਿਹਾ ਸੀ, ਉਹਨੂੰ ਦੇਖਦੇ ਹੋਏ ਜਿੱਦਾਂ ਅੱਜ ਪਿਛਲੇ ਸਾਲ ਵੀ ਲੱਖਣਪਾਲਾਂ ਦੇ ਵਿੱਚ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਮੇਲਾ ਕਰਵਾਇਆ ਗਿਆ ਸੀਗਾ। ਇਹਦੇ ਲਈ ਜਿਹੜੇ ਜਿੰਨੇ ਵੀ ਸਹਿਯੋਗੀ ਹੈਗੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਸਾਡੇ ਬੱਚਿਆਂ ਦਾ ਜਿਹੜਾ ਪੁਰਾਤਨ ਵਿਰਸਾ ਜਿਹੜਾ ਅਲੋਪ ਹੁੰਦਾ ਜਾ ਰਿਹਾ ਸੀ, ਇਹਨਾਂ ਮੇਲਿਆਂ ਦੇ ਜ਼ਰੀਏ ਅਸੀਂ ਆਪਣੇ ਬੱਚਿਆਂ ਨੂੰ ਸੇਧ ਦੇ ਸਕਦੇ ਹਾਂ ਕਿ ਪਿਛਲਾ ਪੁਰਾਣਾ ਵਿਰਸਾ ਕਿੱਦਾਂ ਦਾ ਸੀ ਔਰ ਕਿੱਦਾਂ ਦਾ ਨਹੀਂ। ਅੱਜ ਸਾਰਾ ਕੁਝ ਇੱਥੇ ਦਰਸਾਇਆ ਗਿਆ ਆ। ਪੀਂਘਾਂ ਵੀ ਦੇਖ ਲਓ, ਚਰਖੇ, ਮਧਾਨੀਆਂ ਔਰ ਖੀਰ ਪੂੜਿਆਂ ਦੇ ਲੰਗਰ ਜਿਹੜੇ ਆ ਲਗਾਏ ਗਏ ਆ। ਇਹਦੇ ਨਾਲ ਅਸੀਂ ਸਾਰੇ ਹੀ ਲੱਖਣਪਾਲਾਂ ਦਾ, NRI ਵੀਰਾਂ ਦਾ ਔਰ ਸਮੂਹ ਪੰਚਾਇਤ ਦਾ, ਜਿੰਨੀਆਂ ਵੀ ਸਾਡੀਆਂ ਭੈਣਾਂ ਨੇ ਅਰੇਂਜ ਕੀਤਾ, ਸਾਰਿਆਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ।
ਬੱਚੀਆਂ ਤੇ ਸਰਪੰਚ ਸਾਹਿਬ ਦੋਨਾਂ ਪਿੰਡਾਂ ਦੇ ਤੇ ਉਹਨਾਂ ਦੇ ਨਾਲ ਪੰਚਾਇਤ ਮੈਂਬਰ ਤੇ ਬਾਕੀ ਦੂਰੋਂ ਆਏ ਜੋ ਵੀ ਆ ਸੰਗਤ ਹੈ, ਉਹਨਾਂ ਨੂੰ ਅਸੀਂ ਜੀ ਆਇਆਂ ਨੂੰ ਕਹਿੰਦੇ ਹਾਂ। ਅਸੀਂ ਭੈਣ ਜੀ ਇੱਥੇ ਪਹੁੰਚਣ ਤੇ ਬਹੁਤ ਜੀ ਆਇਆਂ ਨੂੰ ਕਹਿੰਦੇ ਆ ਤੇ ਆਪਣੇ ਰਜਨੀ ਬਾਲਾ ਭੈਣ ਜੀ, ਜੋ ਕਿ ਹਮੇਸ਼ਾ ਸਮਾਜ ਤੇ ਇੱਥੇ ਧਨੀ ਪਿੰਡ ਲੱਖਣਪਾਲਾ ਤਾਂ ਆਮ ਆਉਂਦੇ ਰਹਿੰਦੇ ਆ, ਤੇ ਰਾਜਵਿੰਦਰ ਕੌਰ ਭੈਣ ਜੀ ਬਾਰੇ ਵੀ ਤੁਹਾਨੂੰ ਪਤਾ ਹੈ। ਤੇ ਪੰਜ ਛੇ ਜਗ੍ਹਾ ਜੇ ਜਾਣਾ ਆ, ਲੋਕ ਵੇਟ ਕਰ ਰਹੇ ਆ। ਇਸ ਕਰਕੇ ਟਾਈਮ ਦੀ ਸ਼ਾਰਟੇਜ ਦੀ ਵਜ੍ਹਾ ਨਾਲ ਕੋਈ ਜ਼ਿਆਦਾ ਗੱਲ ਨਹੀਂ ਕਹਿੰਦਾ ਹੋਇਆ, ਮੈਂ ਰਿਕੁਐਸਟ ਕਰਦਾ ਆ ਦੋਨਾਂ ਸਰਪੰਚ ਸਾਹਿਬ ਨੂੰ ਕਿ